ਆਓ ਛੋਟੀਆਂ ਸੋਚਾਂ ਨੂੰ ਪਚੇ ਨਾ, ਹੋ ਮੁੰਡਾ ਦੇਸੀ ਦੇ ਕਿਹੋ ਵਾਂਗੂ ਨੀ।
ਦੁੱਖ ਸੀਗਾ ਪਹਿਲਾਂ ਸਾਨੂੰ ਜਦੋਂ ਗਏ ਨਾ, ਅੱਜ ਬਹੁਤ ਖੁਸ਼ੀ ਹੋਈ ਆ ਵੀ ਸਾਡਾ ਬਾਈ ਦੁਬਾਰਾ ਵਾਪਸ ਆ ਗਿਆ।
ਵੀ ਪਤਾ ਹੀ ਨਹੀਂ ਕਿੰਨੀ ਖੁਸ਼ੀ ਹੈ ਜੀ। ਪਿੰਡੋਂ ਸਪੈਸ਼ਲ ਆਇਆ ਸਿੱਧਾ ਚੱਲ ਕੇ, ਸਾਰੇ ਕੰਮਕਾਰ ਛੱਡ ਕੇ ਸਿੱਧਾ ਆਇਆ ਬਾਈ।
ਹੋ ਖੱਬੀ ਖਾਨ ਖੂੰਜੇ ਲਾਤਾ ਮਿੱਠੀ ਏ, ਹੋ ਖੱਬੀ ਖਾਨ ਖੂੰਜੇ ਲਾਤਾ ਮਿੱਠੀਏ, ਆ ਆਟੇ ਵਾਂਗੂ ਪਿਆ ਗੁੰਨਿਆ।
ਓ ਇੱਕ ਵੀਰ ਦਹੀਂ ਮੇਰਾ ਪਾਸੋਂ ਖਾਣ ਨੂੰ ਬੜਾ ਹੀ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਚਾਹੁੰਦੀਆਂ ਲੱਖ ਚਾਹੁੰਦੀਆਂ, ਹੋ ਭੈਣਾਂ ਭਾਵੇਂ ਲੱਖ ਚਾਹੁੰਦੀਆਂ, ਭਾਈਆਂ ਬਾਜ ਨਾ ਕਰਾਂ ਦੇ ਵਿੱਚ ਸਰਦਾ।
ਓ ਬਾਬਾ ਫੇਰ ਕਰਾ ਦੇ ਜਨਮ ਤੂੰ ਸਿੱਧੂ ਮੂਸੇ ਵਾਲੇ ਦਾ, ਫੇਰ ਕਰਾ ਦੇ ਜਨਮ ਤੂੰ ਸਿੱਧੂ ਮੂਸੇ ਵਾਲੇ ਦਾ।
SidhuMooseWala ਦੀ ਯਾਦ 'ਚ ਜਸਵਿੰਦਰ ਬਰਾੜ ਹੋਰਾਂ ਨੇ ਗੀਤ ਗਾਇਆ, ਵੇ ਤੂੰ ਵੱਡੇ ਪੈਰੀ ਗਿਆ ਨਿੱਕੇ ਪੈਰੀ ਆ ਜਾ, ਤੇ ਇਹ ਬੋਲ ਸੱਚ ਸਾਬਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਮਰਹੂਮ ਗਾਇਕ SidhuMooseWala ਦੀ ਸੁਪਨਿਆਂ ਦੇ ਹਵੇਲੀ ਦੇ ਬਾਹਰ ਅਸੀਂ ਮੌਜੂਦ ਆ, moosa ਪਿੰਡ ਆਏ ਹੋਏ ਆ। ਇੱਥੇ ਵਿਆਹ ਵਰਗਾ ਮਾਹੌਲ ਬਣਿਆ ਹੋਇਆ ਹੈ। SidhuMooseWala ਦੇ ਛੋਟੇ ਭਰਾ ਦਾ ਜਨਮ ਹੋਇਆ ਹੈ। ਤਸਵੀਰਾਂ ਦਿਖਾ ਦਿੰਨੇ ਆ। ਇਹ SidhuMooseWala ਦੀ ਸੁਪਨਿਆਂ ਦੀ ਹਵੇਲੀ ਦੀ ਤਸਵੀਰ ਹੈ। ਲਗਾਤਾਰ ਦੂਰ ਦੁਰਾਡੇ ਤੋਂ ਪ੍ਰਸ਼ੰਸਕ ਇੱਥੇ ਪਹੁੰਚ ਰਹੇ ਨੇ। ਇਸ ਕਰਕੇ ਪਹੁੰਚ ਰਹੇ ਨੇ ਕਿਉਂਕਿ ਅੱਜ ਦੇ ਦਿਨ SidhuMooseWala ਦੇ ਛੋਟੇ ਭਰਾ ਦਾ ਜਨਮ ਹੋਇਆ ਹੈ। ਇਸ ਦੀ ਜਾਣਕਾਰੀ SidhuMooseWala ਦੇ ਪਿਤਾ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਸ ਦੀ ਜਾਣਕਾਰੀ ਦਿੱਤੀ। ਤਾਂ ਪਹਿਲਾਂ ਤੁਹਾਨੂੰ ਇਹ ਬਾਹਰ ਦਾ ਮਾਹੌਲ ਦਿਖਾ ਦਿੰਦੇ ਹਾਂ, ਕਿਉਂਕਿ ਜਸ਼ਨ ਵਰਗਾ ਮਾਹੌਲ ਬਣਿਆ ਹੋਇਆ ਹੈ, ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਖੁਸ਼ੀਆਂ ਮਨਾਈਆਂ ਜਾ ਰਹੀਆਂ ਤੇ ਵੱਡਾ ਇਕੱਠ, ਪ੍ਰਸ਼ੰਸਕਾਂ ਦਾ ਵੱਡਾ ਇਕੱਠ SidhuMooseWala ਦੇ ਘਰ ਪਹੁੰਚਣਾ ਸ਼ੁਰੂ ਹੋ ਗਿਆ। ਦਵਿੰਦਰ ਕੈਮਰਾਮੈਨ ਨੂੰ ਕਹਾਂਗਾ ਤੁਸੀਂ ਘਰ ਦੇ ਬਾਹਰ ਦੀ ਪਹਿਲਾਂ ਤਸਵੀਰ ਦਿਖਾਉਣ ਕਿ ਕਿਸ ਤਰੀਕੇ ਦੇ ਨਾਲ ਲੋਕ ਦੂਰ ਦੁਰਾਡੇ ਤੋਂ ਜਿਹੜੇ SidhuMooseWala ਦੇ ਪ੍ਰਸ਼ੰਸਕ ਨੇ SidhuMooseWala ਦੀ ਸੁਪਨਿਆਂ ਦੀ ਹਵੇਲੀ ਵੱਲ ਕੂਚ ਕਰ ਰਹੇ ਨੇ ਤੇ ਇੱਥੇ ਪਹੁੰਚੇ ਵੀ ਨੇ। ਬਾਬੇ ਜਿਹੜੇ ਨੇ ਟਰਾਲੀਆਂ ਦੇ ਉੱਪਰ ਚੜ੍ਹ ਕੇ ਬੈਠੇ ਹੋਏ ਨੇ ਤੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਇਸ ਹਵੇਲੀ ਦੇ ਅੰਦਰ ਪਰਿਵਾਰ ਨੂੰ ਵਧਾਈਆਂ ਦੇਣ ਦੇ ਲਈ ਪਹੁੰਚੇ ਹੋਏ ਨੇ। ਕਤਾਰਾਂ ਦੇ ਵਿੱਚ ਗੱਡੀਆਂ ਖੜੀਆਂ ਹੋਈਆਂ ਨੇ। ਲਗਾਤਾਰ ਪ੍ਰਸ਼ੰਸਕ SidhuMooseWala ਦੇ ਛੋਟੇ ਭਰਾ ਨੂੰ ਦੇਖਣ ਦੇ ਲਈ ਪਹੁੰਚੇ ਹੋਏ ਨੇ। ਨੌਜਵਾਨ ਜਿਹੜੇ ਨੇ ਇੱਥੇ ਪਹੁੰਚੇ ਨੇ, ਛੋਟੇ ਛੋਟੇ ਫੈਨਸ ਪਹੁੰਚੇ ਨੇ, ਖਾਸ ਤੌਰ ਤੇ ਜੋ ਪਰਿਵਾਰ ਨੇ ਉਹ ਪਹੁੰਚੇ ਹੋਏ ਨੇ। ਤਾਂ ਪਹਿਲਾਂ ਤੁਹਾਨੂੰ ਇਹ ਮੇਨ ਗੇਟ ਦਿਖਾਉਂਦੇ ਹਾਂ SidhuMooseWala ਦੀ ਹਵੇਲੀ ਦਾ ਕਿ ਮੇਨ ਗੇਟ ਤੇ ਤੁਸੀਂ ਦੇਖੋ ਗੁਬਾਰਿਆਂ ਦੇ ਨਾਲ ਰੰਗ ਬਰੰਗੇ ਜਿਹੜੇ ਗੁਬਾਰੇ ਨੇ ਉਹਨਾਂ ਦੇ ਨਾਲ ਸਾਜੋ ਸਜਾਵਟ ਕੀਤੀ ਹੋਈ ਹੈ ਤੇ ਜਿਹੜੇ ਖਾਸ ਤੌਰ ਤੇ ਪ੍ਰਸ਼ੰਸਕ ਨੇ, ਕਿਉਂਕਿ ਅੱਜ ਦੇ ਦਿਨ SidhuMooseWala ਦੇ ਛੋਟੇ ਭਰਾ ਦਾ ਜਨਮ ਹੋਇਆ ਹੈ ਤੇ ਇਸ ਖੁਸ਼ੀ ਦੇ ਵਿੱਚ ਜੋ ਰੌਣਕਾਂ ਨੇ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੀਆਂ ਤਸਵੀਰਾਂ pro punjab tv ਤੇ ਤੁਸੀਂ ਦੇਖ ਰਹੇ ਹੋ। ਤੁਸੀਂ ਦੇਖੋ ਕਿ ਇਹ ਜਿਹੜਾ ਮੇਨ ਗੇਟ ਆ ਹਵੇਲੀ ਦਾ, ਇੱਥੇ ਗੁਬਾਰੇ ਦੇ ਨਾਲ ਸਾਜੋ ਸਜਾਵਟ ਕੀਤੀ ਹੋਈ ਹੈ, ਕਿਉਂਕਿ ਲੋਕ ਜਿਹੜੇ ਨੇ, ਖਾਸ ਤੌਰ ਤੇ ਜਿਹੜੇ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਨੇ, ਉਹ ਸਿੱਧੂ ਮੂਸੇਵਾਲਾ ਦੇ ਭਰਾ ਨੂੰ ਦੇਖਣ ਦੇ ਲਈ ਪਹੁੰਚ ਰਹੇ ਨੇ ਤੇ ਖਾਸ ਤੌਰ ਤੇ ਪਰਿਵਾਰ ਨੂੰ ਵਧਾਈਆਂ ਦੇਣ ਦੇ ਲਈ ਪਹੁੰਚ ਰਹੇ ਨੇ ਤੇ ਤਸਵੀਰਾਂ ਵੀ ਖਿਚਵਾਈਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ। ਤੁਸੀਂ ਇੱਥੇ ਪਹੁੰਚੇ ਹੋ ਪਰਿਵਾਰ ਨੂੰ ਵਧਾਈਆਂ ਦੇਣ ਦੇ ਲਈ, ਕੀ ਕਹਿਣਾ ਚਾਹੋਗੇ?
ਹਾਂਜੀ।
ਹਾਂਜੀ
ਬੇਬੀ ਹੋਇਆ, ਇਹਨਾਂ ਦੇ ਵਧਾਈਆਂ ਦਿੰਨੇ ਆ। ਸਿੱਧੂ ਮੂਸੇ ਵਾਲੇ ਨੇ ਦੁਬਾਰੇ ਜਨਮ ਲੈਤਾਗਾ।
ਜੀ।
ਹਾਂਜੀ, ਬਹੁਤ ਖੁਸ਼ੀ ਹੋਈ ਹੈ ਇਹ ਗੱਲ ਸੁਣ ਕੇ ਜੀ।
ਤੁਸੀਂ ਇਸੇ ਪਿੰਡ ਦੇ ਹੋ?
ਨਹੀਂ ਜੀ, ਅਸੀਂ ਪੱਖੋਂ ਤੋਂ ਆਏ ਹਾਂ।
ਹੂੰ
ਹਾਂਜੀ।
ਬਰਨਾਲੇ ਕੋਲੋਂ ਵੀਰੇ, ਪੱਖੋ ਕਲਾਂ, ਉੱਥੋਂ ਆਏ ਆ।
ਕੀ ਕਹਿਣਾ ਚਾਹੋਗੇ? ਅੱਜ ਦਿਨ ਬੜਾ ਭਾਗਾਂ ਵਾਲਾ ਹੈ, ਸਾਰੇ ਜਣੇ ਅਰਦਾਸ ਕਰ ਰਹੇ ਸੀ ਕਿ ਇਹ ਘੜੀਆਂ ਕਦੋਂ ਆਉਣਗੀਆਂ।
ਕਦੋਂ ਆਉਣ ਜੀ। ਹਾਂ, ਸਿੱਧੂ ਮੂਸੇ ਵਾਲਾ ਦੁਬਾਰੇ ਜੀ ਜਨਮ ਲਵੇ ਦੂਰੀ ਵਾਰ, ਸਾਰਿਆਂ ਨੂੰ ਇਹ ਖੁਸ਼ੀ ਬਹੁਤ ਜ਼ਿਆਦੇ ਆ।
ਤੁਸੀਂ ਹੋ ਆਏ ਅੰਦਰ, ਦੇਖ ਆਏ, ਪਰਿਵਾਰ ਨੂੰ ਮਿਲ ਆਏ?
ਵੀਰੇ, ਹਜੇ ਜਾਣਾ।
ਅਜੇ ਤਸਵੀਰਾਂ ਖਿਚਵਾ ਰਹੇ ਹੋ?
ਹਾਂ, ਹਜੇ ਤਸਵੀਰਾਂ ਖਿੱਚਣੀਆਂ।
ਹਾਂ ਜੀ, ਹਜੇ ਜਾਣਾ ਸੀ ਅੰਦਰ। ਹਾਂ।
ਤੁਸੀਂ ਦੇਖੋ ਕਿ ਇੱਥੇ ਲਗਾਤਾਰ ਜਿਹੜੇ ਪ੍ਰਸ਼ੰਸਕ ਨੇ ਪਹੁੰਚ ਰਹੇ, ਗੱਲਬਾਤ ਕਰਦੇ ਆ। ਕਿੱਥੋਂ ਆਏ ਹੋ ਤੇ ਅੱਜ ਦਾ ਦਿਨ ਬੜਾ ਖਾਸ ਹੈ ਮੂਸਾ ਪਿੰਡ ਦੇ ਲਈ?
ਹਾਂਜੀ ਹਾਂਜੀ, ਬੜੀ ਖੁਸ਼ੀ ਹੋਈ ਹੈ ਕਿ ਉਸ ਅਕਾਲ ਪੁਰਖ ਨੇ ਦੁਬਾਰਾ ਫੇਰ ਮੂਸੇ ਪਿੰਡ ਦੇ ਵਿੱਚ ਇੱਕ ਹਰ ਘਰ ਦੇ ਵਿੱਚ ਇੱਕ ਨਿੰਮ ਬਣਾਇਆ ਹੈਗਾ। ਤੇ ਸੋ ਮੈਂ ਮੇਰਾ ਪਿੰਡ ਖੁੱਡੀਆਂ ਹੈ ਜੀ, ਹਲਕਾ ਲੰਬੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੇ ਸੋ ਬੜੀ ਖੁਸ਼ੀ ਆ ਜਦੋਂ ਪਤਾ ਲੱਗਿਆ ਤਾਂ ਇੱਥੇ ਦਿਲ ਕਰਿਆ ਕਿ ਉਹ ਦਰਸ਼ਨ ਕਰਕੇ ਆਏਗੀ ਉਸ ਰੂਹ ਦਾ ਜਿਹੜੀ ਉਸ ਅਕਾਲ ਪੁਰਖ ਨੇ ਛੋਟੇ ਪੈਰੀ ਵਾਪਸ ਕੀਤਾ ਹੈਗਾ ਸਾਡਾ ਛੋਟਾ ਸਿੱਧੂ। ਤੇ ਬਹੁਤ ਖੁਸ਼ੀ ਹੋਈ ਹੈ ਇਸ ਕਰਕੇ। ਹਾਂਜੀ ਹਾਂਜੀ।
ਹੋਰ ਕੁਝ ਵੀ ਕਹਿਣਾ ਚਾਹੋਗੇ?
ਮੈਂ ਇੱਕ ਮੇਰੇ ਆਵਾਮ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਮੇਰਾ ਨਾ ਨਿਊ ਬਰਥ ਸਿੱਧੂ ਮੂਸੇ ਵਾਲਾ ਇੱਕ Song ਮੈਂ ਕਰਿਆ ਸੀਗਾ, ਤਕਰੀਬਨ ਚੌਦਾਂ ਪੰਦਰਾਂ ਮਹੀਨੇ ਹੋ ਗਏ।
ਉਹ ਉਹ ਗੁੰਗੁਣਾ ਦਿਓ ਤੁਸੀਂ।
ਹਾਂਜੀ ਹਾਂਜੀ, ਉਹ ਮੈਂ ਉਹ ਮੇਰਾ YouTube ਤੋਂ ਹੈਂਗ ਹੋ ਗਿਆ ਸੀ ਚੈਨਲ, ਮੈਂ ਅੱਜ ਫੇਰ ਦੁਬਾਰਾ ਉਹ ਗੀਤ ਪਾਇਆ ਗਾ ਆਪਣੇ ਚੈਨਲ ਤੇ, ਨਿਊ ਬਰਥ ਸਿੱਧੂ ਮੂਸੇ ਵਾਲਾ ਸਿੰਗਰ ਸਾਹਿਬ ਖੁੱਡੀਆਂ। ਉਹ ਤੁਹਾਨੂੰ ਮੈਂ ਚੰਦ ਲਾਈਨਾਂ ਸੁਣਾ ਦਿੰਦਾ ਗਾ। ਹੋ ਤੇਰੇ ਚਰਨਾਂ 'ਚ ਅਰਦਾਸ ਮੇਰੀ, ਬਸ ਕਰ ਦੇ ਮੌਲਾ ਉਹ ਪਾਸ ਮੇਰੀ। ਤੇਰੇ ਚਰਨਾਂ 'ਚ ਅਰਦਾਸ ਮੇਰੀ, ਬਸ ਕਰ ਦੇ ਸਾਈਆਂ ਪਾਸ ਮੇਰੀ। ਉਹ ਦੁੱਖ ਹਰ ਬੰਦੇ ਨੂੰ ਲੱਗਿਆ, ਹਰ ਬੰਦੇ ਨੂੰ ਲੱਗਿਆ ਛੋਟੀਆਂ ਉਮਰਾਂ ਵਾਲੇ ਦਾ। ਉਹ ਬਾਬਾ ਫੇਰ ਕਰਾ ਦੇ ਜਨਮ ਤੂੰ ਸਿੱਧੂ ਮੂਸੇ ਵਾਲੇ ਦਾ, ਫੇਰ ਕਰਾ ਦੇ ਜਨਮ ਤੂੰ ਸਿੱਧੂ ਮੂਸੇ ਵਾਲੇ ਦਾ।
ਅੱਜ ਉਹਨਾਂ ਦਾ ਛੋਟਾ ਵੀਰ ਆਇਆ ਹੈ, ਇਸ ਖੁਸ਼ੀ ਦੇ ਮੌਕੇ ਤੇ ਵੀ ਕੋਈ ਗੀਤ ਲਿਖਿਆ ਹੈ?
ਹਾਂਜੀ, ਲਿਖਿਆ।
ਹਾਂ, ਉਹ ਵੀ ਸੁਣਾਓ ਤੁਸੀਂ।
ਮੈਂ ਆਉਂਦੇ ਆਉਂਦੇ ਨੇ ਇੱਕ ਪੈਰਾ ਲਿਖਿਆ
ਜੀ।
ਰੱਬਾ ਤੂੰ ਕੈਸੇ ਖੇਲ ਰਚਾਵੇਂ, ਰੱਬਾ ਕੈਸੇ ਖੇਲ ਰਚਾਵੇਂ, ਕਾਸ਼ ਤੋਂ ਗੁੱਡੀ ਪਲ ਵਿੱਚ ਲਾਵੇਂ। ਮੇਰੀ ਰੂਹ ਤਰਸਦੀ ਰਹਿੰਦੀ ਉਹ ਮੂਸੇ ਪਿੰਡ ਦੇ ਰਾਹ ਨੂੰ। ਉਹ ਮੌਲਾ ਲੰਮੀਆਂ ਉਮਰਾਂ ਬਖਸ਼ੀ ਤੂੰ ਮੇਰੇ ਛੋਟੇ ਭਰਾ ਨੂੰ। ਬਾਬਾ ਲੰਮੀਆਂ ਉਮਰਾਂ ਬਖਸ਼ੀ ਤੂੰ ਮੇਰੇ ਛੋਟੇ ਭਰਾ ਨੂੰ।
ਤੁਸੀਂ ਦੇਖੋ ਕਿ ਕਿੰਨਾ ਜਿਹੜਾ ਇਕੱਠ ਹੈ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਹੋ ਚੁੱਕਿਆ ਹੈ। ਖਾਸ ਤੌਰ ਤੇ ਜਿਹੜੇ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਨੇ, ਉਹ ਸਿੱਧੂ ਮੂਸੇਵਾਲਾ ਦੇ ਛੋਟੇ ਵੀਰ ਨੂੰ ਦੇਖਣ ਦੇ ਲਈ ਪਹੁੰਚੇ ਨੇ, ਉਸ ਦੇ ਦਰਸ਼ਨਾਂ ਦੇ ਲਈ ਪਹੁੰਚੇ ਨੇ। ਅੱਜ ਬੜਾ ਖਾਸ ਦਿਨ ਹੈ, ਗੱਲਬਾਤ ਕਰਦੇ ਹਾਂ। ਕਿੱਥੋਂ ਆਏ ਹੋ, ਇਸੇ ਪਿੰਡ ਦੇ ਹੋ?
ਨਹੀਂ ਜੀ, ਅਸੀਂ ਤਾਂ ਪੱਖੋ ਕਲਾਂ ਤੋਂ ਆਏ ਹਾਂ। ਤਾਂ ਬਹੁਤ ਖੁਸ਼ੀ ਹੈ ਜੀ ਸਾਨੂੰ, ਤਾਂ ਕਿ ਛੋਟਾ ਸਿੱਧੂ ਮੂਸੇਵਾਲਾ ਆ ਗਿਆ ਹੁਣ, ਤਾਂ ਕਰਕੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ।
ਕਿੰਨੀ ਕੁ ਖੁਸ਼ੀ ਹੈ ਅੱਜ? ਕਿਵੇਂ ਵਧਾਈਆਂ ਦੇਵੋਗੇ ਫਿਰ ਅੱਜ ਦੇ ਦਿਨ ਲੈ ਕੇ?
ਬਸ ਜੀ ਵਧਾਈਆਂ, ਖੁਸ਼ੀ ਆਈ, ਬਸ ਅੰਦਰ ਜਾਵਾਂਗੇ, ਅੰਦਰ ਜਾ ਕੇ ਵਧਾਈਆਂ ਦੇਵਾਂਗੇ।
ਜੀ, ਤੁਸੀਂ ਵੀ ਆਏ ਹੋ, ਕਿੱਥੋਂ ਆਏ ਹੋ ਤੇ
ਪੱਖੋ ਕਲਾਂ ਤੋਂ ਆਏ ਹਾਂ ਜੀ। ਹਾਂਜੀ, ਹਾਂਜੀ, ਬਹੁਤ ਖੁਸ਼ੀ ਹੈ ਜੀ।
ਕਿੰਨੀ ਕੁ ਖੁਸ਼ੀ ਹੈ?
ਹਾਂਜੀ।
ਤੁਹਾਨੂੰ ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ।
ਫੈਨ ਹੋ ਸਿੱਧੂ ਮੂਸੇਵਾਲਾ?
ਹਾਂਜੀ, ਫੈਨ ਹੈ ਜੀ।
ਤਾਂ ਜਦੋਂ ਪੋਸਟ ਦੇਖੀ, ਜਦੋਂ ਬਲਕਾਰ ਕੌਰ ਹੋਰਾਂ ਨੇ ਜਦੋਂ ਸਾਂਝੀ ਕੀਤੀ ਪੋਸਟ, ਤਾਂ ਕੀ ਸੀ ਜ਼ਿਹਨ ਦੇ ਵਿੱਚ, ਕੀ ਚੱਲ ਰਿਹਾ ਸੀ?
ਬਸ ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਜੀ। ਬਸ ਜਦੋਂ ਪੋਸਟ ਦੇਖੀ, ਬਹੁਤ ਟਾਈਮ ਤੋਂ ਬਸ ਐਂ ਸੀਗਾ ਵੀ ਮਨ ਉਦਾਸ ਸੀ ਪਹਿਲਾਂ ਤਾਂ, ਪਰ ਹੁਣ ਬਹੁਤ ਜ਼ਿਆਦਾ ਖੁਸ਼ੀ ਹੋਈ ਵੀ ਦੁਬਾਰੇ ਉਹੀ ਸਿਲਸਿਲਾ ਜਿਹਾ ਚੱਲੇ ਹਨਾ, ਦੁਬਾਰੇ ਉਹਨੂੰ ਸੁਣੀਏ।
ਜੀ।
ਤੇ ਦੋ ਬੋਲ ਸੁਣਾ ਦੂੰਗਾ ਮੈਂ ਉਹਨਾਂ ਦੇ ਸਿੱਧੂ ਮੂਸੇਵਾਲੇ ਦੇ।
ਜੀ ਜੀ, ਸੁਣਾਓ ਸੁਣਾਓ।
ਆਓ ਛੋਟੀਆਂ ਸੋਚਾਂ ਨੂੰ ਪਚੇ ਨਾ, ਹੋ ਮੁੰਡਾ ਦੇਸੀ ਦੇ ਕਿਹੋ ਵਾਂਗੂ ਨੀ। ਆ ਗੋਡੇ ਜਿਹਦੇ ਆ ਮੰਡੀਰ ਕੁੱਟਦੀ, ਮੈਨੂੰ ਮੰਨਦਾ ਏ ਪਿਓ ਵਾਂਗੂ ਨੀ। ਹੋ ਖੱਬੀ ਖਾਨ ਖੂੰਜੇ ਲਾਤਾ ਮਿੱਠੀ ਏ, ਹੋ ਖੱਬੀ ਖਾਨ ਖੂੰਜੇ ਲਾਤਾ ਮਿੱਠੀਏ, ਆ ਆਟੇ ਵਾਂਗੂ ਪਿਆ ਗੁੰਨਿਆ। ਨੀ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਆ ਬਾਈ ਬਾਈ ਕਹਿੰਦੀ ਦੁਨੀਆ। ਹੋ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਹੋ ਬਾਈ ਬਾਈ ਕਹਿੰਦੀ ਦੁਨੀਆ।
ਸਿੱਧੂ ਮੂਸੇਵਾਲਾ ਲਈ ਗਾਇਆ ਤੁਸੀਂ, ਛੋਟੇ ਸ਼ੁਭ ਲਈ ਵੀ ਗਾ ਦਿਓ ਕੁਝ।
ਹੋ ਕਦੇ ਸੂਰਜ ਵਾਂਗੂ ਤਪਦਾ, ਹੋ ਕਦੇ ਸੂਰਜ ਵਾਂਗੂ ਤਪਦਾ, ਕਦੇ ਸ਼ਾਂਤ ਸਵੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ। ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾਂ ਤੇਰੇ ਵਰਗਾ ਆ।
ਜੀ, ਸ਼ੁਕਰੀਆ। ਇਹ ਉਹੀ ਸਿੱਧੂ ਮੂਸੇਵਾਲਾ ਦੇ ਪ੍ਰਸ਼ੰਸਕ ਨੇ ਜਿਨ੍ਹਾਂ ਦਾ ਜ਼ਿਕਰ ਸਰਦਾਰ BalkaurSingh ਹੋਰਾਂ ਨੇ ਸਵੇਰੇ ਕੀਤਾ, ਜਦੋਂ ਉਹਨਾਂ ਨੇ ਛੋਟੇ ਸ਼ੁਭ ਦੀ ਤਸਵੀਰ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ, ਜਦੋਂ ਉਹਨਾਂ ਨੇ ਗੋਦੀ ਚੁੱਕਿਆ ਸੀ, ਤਾਂ ਉਸ ਵਕਤ ਉਹਨਾਂ ਦਾ ਇਹ ਕਹਿਣਾ ਸੀ ਕਿ ਲੱਖਾਂ ਕਰੋੜਾਂ ਰੂਹਾਂ ਦੀ ਅਰਦਾਸਾਂ ਸਦਕਾ ਹੀ ਸਾਡੀ ਝੋਲੀ ਛੋਟਾ ਸ਼ੁਭ ਵੀਰ ਪਿਆ ਹੈ, ਤੇ ਉਹਨਾਂ ਨੇ ਧੰਨਵਾਦ ਵੀ ਕੀਤਾ ਪ੍ਰਸ਼ੰਸਕਾਂ ਦਾ। ਇੱਕ ਵਾਰ ਫੇਰ ਤਸਵੀਰ ਦਿਖਾ ਦਾਂਗੇ, ਸਿੱਧੂ ਮੂਸੇਵਾਲਾ ਦੀ ਹਵੇਲੀ ਦੀ ਬਾਹਰ ਦੀ ਤਸਵੀਰ ਹੈ। ਲਗਾਤਾਰ ਪ੍ਰਸ਼ੰਸਕ ਵਧਾਈਆਂ ਦੇਣ ਦੇ ਲਈ, ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਵਧਾਈਆਂ ਦੇਣ ਦੇ ਲਈ ਲਗਾਤਾਰ ਪਹੁੰਚ ਰਹੇ ਨੇ, ਤੇ ਖਾਸ ਤੌਰ ਤੇ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਬਾਹਰ ਖੜ ਕੇ ਜੋ ਉਹਨਾਂ ਦੇ ਜ਼ਿਹਨ ਦੇ ਵਿੱਚ ਖੁਸ਼ੀ ਹੈ, ਚਿਹਰੇ ਦੇ ਵਿੱਚ ਖੁਸ਼ੀ ਹੈ, ਉਸ ਦਾ ਪ੍ਰਗਟਾਵਾ ਵੀ ਕਰ ਰਹੇ ਨੇ। ਤਸਵੀਰਾਂ ਵੀ ਜਿਹੜੀਆਂ ਉਹਨਾਂ ਵੱਲੋਂ ਖਿਚਵਾਈਆਂ ਜਾ ਰਹੀਆਂ ਨੇ। ਇਹ ਲਗਾਤਾਰ ਅਸੀਂ ਜਿਹੜੀ ਪ੍ਰਸ਼ੰਸਕਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਅੱਗੇ ਵੀ ਗੱਲਬਾਤ ਕਰਾਂਗੇ। ਕਿੱਥੋਂ ਆਏ ਹੋ, ਵਧਾਈਆਂ ਦੇਣ ਦੇ ਲਈ ਪਹੁੰਚੇ ਹੋ ਇੱਥੇ?
ਹਾਂਜੀ ਵੀਰੇ।
ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੋਈ ਸਾਨੂੰ, ਬਹੁਤ ਜ਼ਿਆਦਾ।
ਜੀ, ਆਏ ਕਿੱਥੋਂ?
ਗੁਜਰਾ ਪਿੰਡ ਦਿੜਬਾ ਸਾਈਡ ਤੋਂ ਜੀ।
ਅੱਛਾ
ਹਾਂਜੀ, ਜ਼ਿਲ੍ਹਾ ਸੰਗਰੂਰ।
ਜੀ ਜੀ। ਤਾਂ ਤੁਸੀਂ ਦੇਖੋ ਇੱਥੇ ਹੋਰ ਵੀ ਪ੍ਰਸ਼ੰਸਕ ਖੜੇ ਨੇ। ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਸਿੰਘ ਬਾਈ।
ਸਿੱਧੂ ਮੂਸੇਵਾਲੇ ਦੇ ਫੈਨ ਹੋ?
ਹਾਂਜੀ ਬਾਈ ਜੀ, ਬਹੁਤ ਜ਼ਿਆਦਾ।
ਹੂੰ ਤਾਂ ਕਿੰਨੀ ਕੁ ਖੁਸ਼ੀ ਹੈ?
ਅਸੀਂ ਸਪੈਸ਼ਲ ਆਏ ਆ ਬਾਈ ਜੀ ਅਸੀਂ ਅੱਜ।
ਅੱਛਾ, ਬਹੁਤ ਖੁਸ਼ੀ ਹੈ।
ਹਾਂਜੀ, ਬਹੁਤ ਖੁਸ਼ੀ। ਹਾਂਜੀ, ਅਸੀਂ ਦਿੜਬੇ ਤੋਂ ਆਏ ਆ ਜੀ, ਸੰਗਰੂਰ ਜ਼ਿਲ੍ਹੇ 'ਚ ਆਪਣੇ। ਬਹੁਤ ਖੁਸ਼ੀ ਆ, ਸਪੈਸ਼ਲ ਅਸੀਂ ਬਾਈ ਨੂੰ ਅੱਜ ਬਹੁਤ ਬਹੁਤ ਮੁਬਾਰਕਾਂ ਵੀ ਉਹਨਾਂ ਪਿਤਾ ਜੀ ਨੂੰ ਤੇ ਮਾਤਾ ਜੀ ਨੂੰ। ਬਹੁਤ ਖੁਸ਼ੀ ਹੋਈ ਆ ਸਾਨੂੰ ਬਾਈ ਜੀ ਅੱਜ। ਕੋਈ ਦੁੱਖ ਸੀਗਾ ਪਹਿਲਾਂ ਸਾਨੂੰ ਜਦੋਂ ਗਏ ਨਾ, ਅੱਜ ਬਹੁਤ ਖੁਸ਼ੀ ਹੋਈ ਆ ਵੀ ਸਾਡਾ ਬਾਈ ਦੁਬਾਰਾ ਵਾਪਸ ਆ ਗਿਆ।
ਜਦੋਂ ਦੇਖਿਆ ਸਰਦਾਰ BalkaurSingh ਹੋਰਾਂ ਨੇ ਆਪਣੀ ਗੋਦੀ ਚੁੱਕਿਆ ਹੋਇਆ ਸੀ ਛੋਟੇ ਸ਼ੁਭ ਨੂੰ, ਉਦੋਂ ਜ਼ਿਹਨ ਦੇ ਵਿੱਚ ਕੀ ਸੀ? ਮੈਂ ਦੇਖ ਰਿਹਾ ਤੁਸੀਂ ਭਾਵੁਕ ਵੀ ਹੋ ਗਏ ਹੋ,
ਬਾਈ ਜੀ ਬਹੁਤ ਖੁਸ਼ੀ ਆ ਅੱਜ। ਜਿੱਦਣ ਬਾਈ ਗਿਆ ਸਾਨੂੰ ਬਹੁਤ ਦੁੱਖ ਹੋਇਆ। ਹਾਂਜੀ
ਸਭ ਅੱਖਾਂ ਮੂਹਰੇ ਯਾਦ ਆ ਗਿਆ ਤੁਹਾਨੂੰ ਜੋ ਸਿੱਧੂ ਮੂਸੇਵਾਲਾ ਗੱਲਾਂ ਵੀ ਕਰਦਾ ਸੀ।
ਹਾਂਜੀ ਹਾਂਜੀ ਬਹੁਤ ਮਾੜਾ ਬਹੁਤ ਹੋਇਆ ਬਾਈ ਉਦੋਂ।
ਅਸੀਂ ਉਸ ਨੂੰ,
ਹੂੰ
ਚਲੋ ਕੋਈ ਨਾ, ਤੁਸੀਂ ਭਾਵੁਕ ਨਾ ਹੋਵੋ, ਅੱਜ ਬੜਾ ਖੁਸ਼ੀਆਂ ਵਾਲਾ ਭਾਗਾਂ ਵਾਲਾ ਦਿਨ ਹੈਗਾ।
ਹਾਂਜੀ ਹਾਂਜੀ।
ਹਾਂ, ਤਾਂ ਤੁਸੀਂ ਵੀ ਬ੍ਰਦਰ ਹੋ ਇਹਨਾਂ ਦੇ, ਕਿੰਨੀ ਕੁ ਖੁਸ਼ੀ ਹੈ?
ਹਾਂਜੀ ਹਾਂਜੀ।
ਹਾਲਾਂਕਿ ਤੁਹਾਡੇ
ਜਦੋਂ ਬਾਈ ਦੀ ਡੈਥ ਹੋਈ ਸੀਗੀ, ਉਦੋਂ ਮੇਰਾ ਐਕਸੀਡੈਂਟ ਹੋਇਆ ਹੋਇਆ ਸੀਗਾ, ਮੈਂ ਸਾਲ ਭਰ ਚੱਲ ਨਹੀਂ ਸਕਿਆ। ਇਸ ਤੋਂ ਬਾਅਦ ਅੱਜ ਬਾਈ ਨੂੰ ਪਹਿਲੀ ਵਾਰ, ਇੱਕ ਤਾਂ ਅੱਜ ਸੁਣ ਕੇ ਬਹੁਤ ਖੁਸ਼ੀ ਹੋਈ ਵੀ ਅੱਜ ਖੁਸ਼ੀਆਂ ਆਈਆਂ ਨੇ ਇਹ ਘਰ ਦੇ ਵਿੱਚ, ਪਹਿਲਾਂ ਦੁੱਖ ਬ- ਸੀਗਾ ਵੀ ਪਤਾ ਹੀ ਨਹੀਂ ਕਿੰਨੀ ਖੁਸ਼ੀ ਸੀ। ਪਿੰਡੋਂ ਸਪੈਸ਼ਲ ਆਇਆ ਸਿੱਧਾ ਚੱਲ ਕੇ, ਸਾਰੇ ਕੰਮਕਾਰ ਛੱਡ ਕੇ ਸਿੱਧਾ ਆਇਆ ਬਾਈ।
ਤਾਂ ਅੰਦਰ ਹਜੇ ਜਾਣਾ ਤੁਸੀਂ?
ਜਾਣਾ ਹੈ ਜਾਂ ਫਸਟ ਟਾਈਮ ਆਇਆ।
ਜੀ, ਤੁਸੀਂ ਕੀ ਕਹਿਣਾ ਚਾਹੋਗੇ, ਇੱਥੇ ਪਹੁੰਚੇ ਹੋ ਤੁਸੀਂ ਛੋਟੇ ਸ਼ੁਭ ਨੂੰ ਦੇਖਣ ਦੇ ਲਈ?
ਹਾਂਜੀ, ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਜੀ। ਤੇ ਬਾਕੀ ਮੈਂ ਇੱਕ ਗਾਣਾ ਸੁਣਾਉਣਾ ਚਾਹਣਾ ਕਿਉਂਕਿ ਓ ਇੱਕ ਵੀਰ ਦਹੀਂ ਮੇਰਾ ਬਾਸੋਂ ਖਾਣ ਨੂੰ ਬੜਾ ਹੀ ਚਿੱਤ ਕਰਦਾ, ਭੈਣਾਂ ਭਾਵੇਂ ਲੱਖ ਜਾਂਦਿਆਂ, ਲੱਖ ਜਾਂਦਿਆਂ, ਹੋ ਭੈਣਾਂ ਭਾਵੇਂ ਲੱਖ ਜਾਂਦੀਆਂ, ਪਾਈਆਂ ਬਾਜ ਨਾ ਕਰਾਂ ਦੇ ਵਿੱਚ ਸਰਦਾ।
ਸ਼ੁਕਰੀਆ। ਸੋ ਤੁਸੀਂ ਦੇਖੋ ਕਿ ਇਹ SidhuMooseWala ਦੀ ਹਵੇਲੀ ਦੇ ਬਾਹਰ ਦੀਆਂ ਤਸਵੀਰਾਂ ਨੇ। ਦੂਰ ਦਰਾਡੇ ਤੋਂ ਪ੍ਰਸ਼ੰਸਕ ਲਗਾਤਾਰ SidhuMooseWala ਦੇ ਛੋਟੇ ਭਰਾ ਨੂੰ ਦੇਖਣ ਦੇ ਲਈ ਪਹੁੰਚ ਰਹੇ ਨੇ, ਪਰਿਵਾਰ ਨੂੰ ਵਧਾਈਆਂ ਦੇਣ ਦੇ ਲਈ ਪਹੁੰਚ ਰਹੇ ਨੇ। ਜਿੱਥੇ ਇੱਕ ਪਾਸੇ ਅਸੀਂ ਸਰਦਾਰ BalkaurSingh ਹੋਰਾਂ ਦੀ ਪੋਸਟ ਦੇਖੀ, ਉੱਥੇ ਦੂਜੇ ਪਾਸੇ ਇੱਕ ਉਹ ਵੀ ਵੀਡੀਓ ਸਾਹਮਣੇ ਆਈ ਜਦੋਂ ਮਾਤਾ CharanKaur ਹੋਰਾਂ ਦੇ ਨਾਲ ਛੋਟਾ ਸ਼ੁਭ ਮੌਜੂਦ ਸੀ, ਤਾਂ ਉਹਨਾਂ ਨੇ ਵੀ ਆਪਣੀ ਖੁਸ਼ੀ ਦਾ ਪ੍ਰਗਟਾਵਾ ਜਿਹੜਾ ਹੈ ਜ਼ਾਹਿਰ ਕੀਤਾ। ਪਰ ਇਹ ਜਿਹੜੀ ਸਭ ਤੋਂ ਵੱਡੀ ਖੁਸ਼ੀ ਹੈ, ਜਿਹੜਾ ਅੱਜ ਖਾਸ ਤੌਰ ਤੇ ਭਾਗਾਂ ਵਾਲਾ ਦਿਨ ਹੈ ਕਿ ਜਿਹੜੇ ਪ੍ਰਸ਼ੰਸਕ ਨੇ SidhuMooseWala ਦੇ, ਉਹ ਇਸ ਹਵੇਲੀ 'ਚ ਪਹੁੰਚ ਰਹੇ ਨੇ ਛੋਟੇ ਸ਼ੁਭ ਨੂੰ ਦੇਖਣ ਦੇ ਲਈ। ਦੇ ਦਿਓ ਇਜਾਜ਼ਤ, ਦੇਖਦੇ ਰਹੋ pro punjab tv.